ਆ ਬੈਠੋ ਕੇ ਭਗਤ ਸਿੰਘ ਤੇਰੀ ਸੋਚ ਤੇ ਪੈਰਾ ਬੈਠੋ ਦੀ ਭਾਜਪਾ ਦੀ ਸਰਕਾਰ ਨੂੰ ਜਦੋਂ ਵੀ ਲਖੀਮਪੁਰ ਖੀਰੀ ਦੇ ਜਿਹੜੇ ਸਾਡੇ ਉਹ ਸ਼ਹੀਦ ਨੇ ਇਹਨਾਂ ਦੇ ਭਾਜਪਾ ਦੇ ਗੁੰਡੇ ਨੇ ਉਹਨਾਂ ਨੂੰ ਲਾਤੜਿਆਗਾ ਗੱਡੀ ਚੜਾਈਆ ਉਹਨਾਂ ਦੇ ਉੱਪਰ ਉੱਥੇ ਸੀ ਲਖੀਮਪੁਰ ਖੀਰੀ ਗਏ ਆਂਗੇ ਪਰ ਉਦੋਂ ਜਿਹੜੀ ਇਹਨਾਂ ਦੀ ਸਰਕਾਰ ਆ ਗਈ ਤਸ ਤੋਂ ਮਸ ਨਹੀਂ ਹੋਈ ਉਦੋਂ ਵੀ ਅਸੀਂ ਵਿਰੋਧ ਕਰਦੇ ਸੀ ਅੱਜ ਵੀ ਅਸੀਂ ਵਿਰੋਧ ਕਰਦੇ ਆ ਜਦੋਂ ਅਸੀਂ ਦਿੱਲੀ ਦੇ ਵਿੱਚ ਬੈਠੇ ਸੀ ਜਦੋਂ ਕਾਲੇ ਕਾਨੂੰਨਾਂ ਦੀ ਲੜਾਈ ਜਿੱਤੀ ਸੀ ਉਦੋਂ ਸਰਕਾਰ ਨੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ ਸਾਡਾ ਨਾ ਵਾਅਦਾ ਖਲਾਫੀ ਕੀਤੀ ਹੈਗੀ ਵੀ ਜੇ ਉਹ ਕਿਸਾਨ ਦਿੱਲੀ ਅੰਦੋਲਨ ਦੇ ਵਿੱਚ ਸੀਧ ਹੋ ਗਏ ਨੇਗੇ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ ਉਹਨਾਂ ਦੇ ਇੱਕ ਜੀ ਨੂੰ ਨੌਕਰੀ ਦੇਵਾਂਗੇ ਅੱਜ ਇਹ ਸਰਕਾਰ ਭਾਜਪਾ ਦੀ ਆਉਦੇ ਵਾਅਦਿਆਂ ਦੇ ਉੱਤੋਂ ਭੱਜ ਰਹੀ ਹੈ ਕਿ ਮੁੱਕ ਰਹੀ ਹੈਗੀ ਜਦੋਂ ਇਹ ਹੁਣ ਸਾਡੇ ਪਿੰਡਾਂ ਦੇ ਵਿੱਚ ਆ ਰਹੇ ਨੇਗੇ ਕਿਸ ਮੂੰਹ ਦੇ ਨਾਲ ਵੋਟਾਂ ਮੰਗ ਰਹੇ ਨੇ ਜਦੋਂ ਇਹਨਾਂ ਦੇ ਨਾਲ ਅਸੀਂ ਮੀਟਿੰਗਾਂ ਕਰਦੇ ਆਂ ਚਾਹੇ ਉਹ ਪੰਜਾਬ ਦੀ ਸਰਕਾਰ ਆ ਚਾਹੇ ਉਹ ਭਾਜਪਾ ਦੀ ਸਰਕਾਰ ਆ ਚਾਹੇ ਕਾਲੀਆ ਚਾਹੇ ਕੋਈ ਕਾਂਗਰਸੀ ਆ ਜਦੋਂ ਇਹਨਾਂ ਸਰਕਾਰਾਂ ਦੇ ਨਾਲ ਅਸੀਂ ਕੋਈ ਮੀਟਿੰਗਾਂ ਕਰਦੇ ਆਂ ਉਦੋਂ ਕਹਿੰਦੇ ਸਾਡੇ ਚੰਡੀਗੜ੍ਹ ਗਏ ਹੋਏ ਨੇ ਐਮਐਲਏ ਕੋਈ ਕਹਿੰਦਾ ਸਾਡੇ ਕੋਈ ਦਿੱਲੀ ਗਏ ਹੋਏ ਨੇ ਕਿ ਸਾਡੇ ਐਮਐਲਏ ਪਰ ਅੱਜ ਅਸੀਂ ਨੂੰ ਕਹਿਣਿਆ ਵੀ ਜਦੋਂ ਸਾਡੇ ਤੋਂ ਵੋਟਾਂ ਮੰਗਣ ਆਉਗੇ ਅਸੀਂ ਵੀ ਕਹਿ ਦਾਂਗੇ ਅਸੀਂ ਚੰਡੀਗੜ੍ਹ ਗਏ ਹੋਏ ਆਂ ਅਸੀਂ ਦਿੱਲੀ ਗਏ ਹੋਏ ਅਸੀਂ ਵੀ ਘਰੇ ਨਹੀਂ ਹੈਗੇ ਇਹ ਸਰਕਾਰਾਂ ਨੂੰ ਮੂਦੇ ਮੂੰਹ ਸਿੱਟਾਂਗੇ ਭਾ ਪਾਣੂ ਦੱਸਾਂਗੇ ਜਿੱਥੇ ਜਿੱਥੇ ਭਾਜਪਾ ਦੇ ਹੈ ਵਿਧਾਇਕ ਜਾਣਗੇ ਉਥੇ ਆਪਦਾ ਪ੍ਰਚਾਰ ਕਰਨਗੇ ਉਥੇ-ਉਥੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਵੀ ਕਰਨਗੇ ਤੇ ਵਿਰੋਧ ਕਰਦੇ ਆਏ ਆ ਗਏ ਤੇ ਉਹਨਾਂ ਨੂੰ ਦੱਸਾਂਗੇ ਹਣਾ ਆ ਰਵਿੰਦ ਕੰਨਾ ਜਿੱਥੇ ਵੀ ਜਾਂਦਾ ਕਿਸਾਨ ਨ ਮਜ਼ਦੂਰ ਇਹਨਾਂ ਦੇ ਮਾਗਰ ਜਾਂਦੇ ਨੇ ਤੇ ਇਹਨਾਂ ਦਾ ਵਿਰੋਧ ਕਰਦੇ ਨੇ ਅਸੀਂ ਕਾਲੀਆਂ ਝੰਡੀਆਂ ਲੈ ਕੇ ਇਹਨਾਂ ਦਾ ਰੋਸ ਕਰ ਰਹੇ ਆ ਅਸੀਂ ਵਿਰੋਧ ਕਰ ਸ਼ੈਣੇ ਆ ਰਿਹਾ ਹੈ ਸ਼ੈਣੇ ਵੀ ਖੜੇ ਆ ਸਾਡੇ ਬੰਦੇ ਉਥੇ ਵੀ ਵਿਰੋਧ ਹੋਣਾ ਹੈ ਇੱਥੇ ਭਦਾਉੜ ਵੀ ਜਦੋਂ ਆਊਗਾ ਇਹਦਾ ਵਿਰੋਧ ਹੋਣਾ ਹੈ ਇਹ ਦਾ ਅਪਰੋਧ ਕਿਉਂ ਕੀਤਾ ਜਾ ਕਿਉਂਕਿ ਇਹ ਜਿੰਨੀ ਫਾਸੀਵਾਦੀ ਹਕੂਮਤ ਹੈ ਤੇ ਜਿੰਨਾ ਇਹ ਲੋਕਾਂ ਦੇ ਜ਼ਬਰ ਟਾ ਰਹੀ ਹੈ ਨੇ ਸਾਰਾ ਕੁਝ ਵਿੱਚ ਸਾਡੇ ਕਿਸਾਨਾਂ ਤੇ ਇਹਨੇ ਦਿੱਲੀ ਨੂੰ ਜਾਣ ਵੇਲੇ ਗੱਡੀਆਂ ਚੜਾਈਆਂ ਕਤਲ ਕੀਤਾ ਇੱਕ ਸਾਡਾ ਨੌਜਵਾਨ ਸੌਰਵ ਕਰਨ ਸਿੰਘ ਸ਼ਹੀਦ ਕੀਤਾ ਅਨੇਕਾਂ ਫੱਟੜ ਕੀਤੇ ਐ ਐਮਐਸਪੀ ਦੀ ਘਟਨਾ ਤੋਂ ਬੜਿਆ ਲਖੀਮਪੁਰ ਖੀਰੀ ਦੇ ਵਿੱਚ ਗੱਡੀਆਂ ਚੜਾ ਕੇ ਬੰਦੇ ਮਾਰੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਿਨ੍ਹਾਂ ਨੇ ਪਹਿਲਵਾਨ ਕੁੜੀਆਂ ਦਾ ਸ਼ੋਸ਼ਣ ਕਰਿਆ ਧਰਮ ਧਰਨਾ ਚੱਲਿਆ ਉਸ ਬੰਦੇ ਨੂੰ ਵੀ ਇਹਨਾਂ ਨੇ ਟਿਕਟ ਦਿੱਤੀ ਐ ਐਮਪੀ ਬਣਾ ਰਿਆ ਹੈ ਜਾਨੀ ਅਸੀਂ ਸਮਝਦੇ ਆਂ ਸਭ ਤੋਂ ਵੱਡੀ ਲੋਕਾਂ ਦੀ ਦੁਸ਼ਮਣ ਐ ਪਾਰਟੀਆਂ ਹੂ ਵੋਟਾਂ ਵਾਲੇ ਸਾਰੇ ਲੋਕਾਂ ਦੇ ਦੁਸ਼ਮਣ ਐ ਲੋਕਾਂ ਦੇ ਅਤਿਆਚਾਰ ਟਾਉਂਦੇ ਐ ਪਰ ਬੀਜੇਪੀ ਕੇਂਦਰ ਦੇ ਸਰਕਾਰ ਹੋਣ ਦੇ ਨਾਤੇ ਇਹਦਾ ਮੁੱਖ ਵਿਰੋਧ ਕੀਤਾ ਜਾਇਆ ਉਸ ਸੱਦੇ ਦੇ ਤਹਿਤ ਅੱਜ ਭਦਾਵੜ ਚ ਵੀ ਇਹਦਾ ਵਿਰੋਧ ਕੀਤਾ ਜਾ ਰਿਹਾ ਕਾਲੀਆਂ ਛੰਨੀਆਂ ਨਾਲ ਤੇ ਅਸੀਂ ਡਟਮਾ ਵਿਰੋਧ ਕਰਾਂਗੇ ਭਾਵੇਂ ਸਾਨੂੰ ਕੋਈ ਵੀ ਜ਼ਬਰਦਸਤ ਸਾਹਮਣਾ ਕਰਨਾ ਪਵੇ। ਇਹ ਸ਼ੱਕੀ ਕਹਿਣਾ ਜਿਹੜਾ ਇਹਦਾ ਮੈਂ ਕੱਲ੍ਹ ਦਰਸ਼ਕ ਕੀਤਾ ਹੋਇਆ ਹੈ। ਕਿਉਂਕਿ ਜਦ ਅੱਜ ਅਸੀਂ ਇਹ ਵਿਰੋਧ ਕਰ ਰਹੇ ਹਾਂ ਭਾਜਪਾ ਦੀ ਹਕੂਮਤ ਦਾ ਕੂਤਾ ਇਹ ਸੰਯੁਕਤ ਮੋਰਚੇ ਦਾ ਸੱਦਾ ਹੈ ਤੇ ਸੰਯੁਗ ਜਿਹੜੀ ਪੂਰੇ ਭਾਰਤ ਦੇ ਵਿੱਚ ਹੀ ਸਾਰੇ ਲੋਕ ਹੀ ਭਾਜਪਾ ਦਾ ਸਾਡਾ ਮੁੱਖ ਅਜੰਡਾ ਹੀ ਹੈ ਕਿ ਅਸੀਂ ਤਾਂ ਵਿਰੋਧ ਕਰਨਾ ਕਿਉਂ ਕਰ ਰਹੇ ਹਾਂ ਇਹ ਸਭ ਨੂੰ ਪਤਾ ਹੀ ਹੈ ਕਿ ਜਦੋਂ ਦੀ ਭਾਜਪਾ ਦੀ ਹਕੂਮਤ ਹੋਣ ਚਾਈ ਹੈਗੀ ਹੈ ਉਦੋਂ ਦੀ ਸਾਡੇ ਕਿਰਤੀ ਲੋਕਾਂ ਦਾ ਜਣੀ ਕਹਾਣ ਕਰਨ ਲੱਗੀ ਹੋਈ ਹੈ ਕੱਲਾ ਕਿਰਤੀ ਲੋਕਾਂ ਨੇ ਨਾਲ ਜਣੀ ਜਿੰਨਾ ਵੀ ਇਹ ਔਰਤ ਵਿਰੋਧੀ ਹੋ ਕੇ ਨਿਭੜ ਰਹੀ ਹੈ ਜਿਵੇਂ ਸਾਡੀਆਂ ਮਾਵਾ ਭੈਣਾ ਵੱਡੀ ਗਿਣਤੀ ਚ ਅੱਜ ਚੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਤਿੰਨ ਪਿੰਡਾਂ ਚ ਪਹਿਲਾਂ ਜਾ ਕੇ ਆ ਕਾਲੇ ਕਿ ਜਾ ਕਹਿ ਰੂੜੇ ਕਿ ਤੇ ਇੱਕ ਪਿੰਡ ਹੋਰ ਹੈਗਾ ਜਣੀ ਉੱਥੇ ਸਾਡੀਆਂ ਮਾਵਾ ਭੈਣਾ ਨੇ ਜਣੀ ਪਤੂਰਕੋਟ ਗਿਆ ਹੈਗਾ ਤੇ ਵੱਡੀ ਪੱਧਰ ਤੇ ਵਿਰੋਧ ਕੀਤਾ ਹੈਗਾ ਜਣੀ ਨਾਰੇ ਲੱਗੇ ਨੇ ਠੀਕ ਹੈ ਚੱਲ ਚਾਹੇ ਅਸੀਂ ਇਹ ਕਹਿਨੇ ਆ ਕੇ ਜਿਹੜੀ ਆ ਸਾਡੇ ਸਾਡੇ ਧੀ ਪੁੱਤ ਨੇ ਜਿਹੜੇ ਜਣੀ ਸਾਨੂੰ ਇੱਥੇ ਖੜਾਈ ਖੜੇ ਨੇ ਪਰ ਅਸੀਂ ਇਹ ਕਹਿਨਾ ਕਿ ਇਹਨਾਂ ਦੇ ਵੀ ਪਰਿਵਾਰ ਨੇ ਵੀ ਪਰਿਵਾਰਾਂ ਵਾਲੇ ਨੇ ਜਿਵੇਂ ਅਸੀਂ ਲਗਾਤਾਰੀ ਦੇਖ ਰਹੇ ਹਾਂ ਕਿ ਜਿਹੜੀ ਭਾਜਪਾ ਦੀ ਹਕੂਮਤ ਹੈ ਚਾਹੇ ਮਨੀਪੁਰ ਦੇ ਵਿੱਚ ਜਿੰਨੀਆਂ ਘਟਨਾਵਾਂ ਹੋਈਆਂ ਸਾਡੀਆਂ ਧੀਆਂ ਭੈਣਾਂ ਨੂੰ ਸਾਡੀਆਂ ਭੈਣਾਂ ਨੂੰ ਬਿਲਕੁਲ ਨੰਗਨ ਹਾਲਤਾਂ ਦੇ ਵਿੱਚ ਇਹਨਾਂ ਨੇ ਭਜਾਇਆ ਹੈ ਜਣੀ ਦੋ ਭਾਈਆਂ ਭਾਈਚਾਰੇ ਨੂੰ ਲੜਾ ਕੇ ਉਦੋਂ ਉੱਥੇ ਵੀ ਬਸ ਨਹੀਂ ਸਾਡੀਆਂ ਪਹਿਲਵਾਨ ਧੀਆਂ ਦੇ ਨਾਲ ਜਣੀ ਇਹਨਾਂ ਦੇ ਗੁੰਡੇ ਨੇ ਬਿਰਜ ਭੂਸ਼ਨ ਨੇ ਜਣੀ ਸ਼ੋਸ਼ਣ ਕੀਤਾ ਹੈਗਾ ਫੇਰ ਵੀ ਇਹ ਭਾਜਪਾ ਦੀ ਹਕੂਮਤ ਉਹਨਾਂ ਦੀ ਪਿੱਠ ਤੇ ਖੜੀ ਹੈਗੀ ਹੈ ਤੇ ਇਹ ਹੈਗਾ ਤੇ ਉਦੋਂ ਗਾਹਾਂ ਬਿਲਕੁਸ ਬਾਨੂ ਆ ਸਾਡੀ ਗੁਜਰਾਤ ਦੇ ਵਿੱਚ ਦੰਗੇ ਕਰਾਏ ਹੀ ਮੋਦੀ ਨੇ ਦੰਗੇ ਕਰਾ ਕੇ ਤੇ ਅੱਜ ਤੱਕ ਸਾਡੀ ਭੈਣ ਦੇ 11 ਦੇ ਪਰਿਵਾਰ ਦੇ ਜੀਨਾਂ ਵਾਲੇ ਖਤਮ ਕੀਤੇ ਨਾਲੇ ਭੈਣ ਨਾਲ ਬਲਾਤਕਾਰ ਹੋਇਆ ਤੇ ਗੁੰਡੇ ਅੱਜ ਵੀ ਜਾਨੀ ਜੇਲ੍ਹ ਚੋਂ ਬਾਹਰ ਕੱਢੇ ਨੇ ਲੱਡੂ ਵੰਡੇ ਗਏ ਨੇ ਜਾਨੀ ਅਸੀਂ ਇਹ ਜਿੰਨੀਆਂ ਵੀ ਸਾਡੀਆਂ ਮਾਵਾ ਪੈਣਾਂ ਨੇ ਅਸੀਂ ਇਹ ਵਿਰੋਧ ਕਰਾਂਗੇ ਕਿਉਂਕਿ ਹੱਕ ਮੰਗਦੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਇਹ ਸਾਨੂੰ ਜਵਾਬ ਦੇਣ ਕਿਉਂ ਚਲਾਈਆਂ ਗਈਆਂ ਉਹੀ ਲੋਕ ਨੇ ਜਿਨ੍ਹਾਂ ਕੋਲ ਅੱਜ ਵੋਟਾਂ ਲੈਣ ਆਉਂਦੇ ਨੇ ਕਿਹੜੇ ਮੂੰਹ ਨਾਲ ਵੋਟਾਂ ਲੈਣਾ ਰਹੇ ਨੇ ਸਾਡਾ ਉਹ ਸੁਭ ਕਰਨ ਜਿਹੜੀ ਮਾਂ ਦੀ ਅੱਜ ਗੋਦੀ ਸੁੰਨੀ ਹੋਈ ਐ ਦਾਦੀ ਤੇ ਭੈਣਾ ਬਿਰਤੀਆਂ ਨੇ ਜਿਨ੍ਹਾਂ ਨੇ ਰਖੜੀਆਂ ਪਹਿਣਾ ਦੀਆਂ ਉਹ ਨਹੀਂ ਆਹੀ ਮੋਦੀ ਦੀ ਹਕੂਮਤ ਨੇ ਇਹ ਜਾਨੀ ਸਾਨੂੰ ਸਵਾਲ ਤਾਂ ਦੇ ਦੱਫਾਦਾ ਸਹੀ ਕਿ ਜਦੋਂ ਤੋਂ ਬੈਰੀਕੇਡਿੰਗ ਕੀਤੀ ਐ ਸਾਡੇ ਲੋਕਾਂ ਨੂੰ ਹੱਕ ਮੰਗਦਿਆਂ ਨੂੰ ਜਾਣ ਨਹੀਂ ਦਿੱਤਾ ਗਿਆ ਤਾਂ ਅੱਜ ਕਿਵੇਂ ਸਾਡੇ ਪਿੰਡਾਂ 'ਚ ਵੱਟਦੇ ਨੇ ਇਹ ਕਿਹੜਾ ਮੂੰਹ ਲੈ ਕੇ ਕਰਦੇ ਨੇ ਕਿਉਂ ਨਾ ਵਿਰੋਧ ਕਰੀਏ ਅਸੀਂ ਕਰਾਂਗੇ ਸੰਜੁਕਤ ਮੋਰਚਾ ਜਿੱਥੇ ਜਿੱਥੇ ਵੀ ਜਾਣਗੇ ਸਾਡੇ ਜਿਹੜੇ ਮਿਹਨਤੀ ਲੋਕ ਨੇ ਇਹਨਾਂ ਦੇ ਪਿੱਛੇ ਨੇ ਸਾਡੀਆਂ ਮਾਮਾ ਭੈਣਾਂ ਵੀ ਪਿੱਛੇ ਨੇ ਮਜ਼ਦੂਰ ਕਿਸਾਨ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ ਹਾਂ ਕੱਲ ਨੂੰ ਸਾਡੀ ਮੀਟਿੰਗ ਵੀ ਹੋ ਰਹੀ ਹੈ ਪੰਜਾਬ ਦੀਆਂ ਔਰਤਾਂ ਦੀ ਬਰਨਾਲੇ ਦਾਣਾ ਦੇ ਮੰਡੀ ਦੇ ਵਿੱਚ ਅਸੀਂ ਇਹ ਤਹਿਈਆ ਕਰਾਂਗੇ ਕਿ ਅਸੀਂ ਵੋਟਾਂ ਤੱਕ ਇਹਨਾਂ ਨੂੰ ਟਿਕਣ ਨਹੀਂ ਦੇਵਾਂਗੇ ਇਹਨਾਂ ਦੇ ਜਿਹੜੇ ਬੂਥ ਨੇ ਅਸੀਂ ਉਹ ਵੀ ਨਹੀਂ ਲੱਗਣ ਦਵਾਂਗੇ ਜਣੀ ਸਾਡਾ ਵਿਰੋਧ ਹੈ ਜਣੀ ਇਹ ਅਸੀਂ ਕਰਾਂਗੇ ਕਦੇ ਸਿੱਟ ਨਾ ਟਿਕਾਂਗੇ ਤੇ ਨਾ ਟਿਕਣ ਦਵਾਂਗੇ 26 ਤਰੀਕ ਨੂੰ ਅਸੀਂ ਜਣੀ